ਜਿਹੜਾ ਬੰਦਾ ਭਾਜੀ ਨਸ਼ਾ ਕਰਦਾ ਜਾਂ ਨਹੀਂ ਕਰਦਾ, ਉਹਨੂੰ ਅਮਲੀ ਨਹੀਂ ਕਹਿੰਦੇ। ਅਮਲੀ ਤਾਂ ਉਹ ਇਨਸਾਨ ਹੁੰਦਾ ਜਿਹਦੇ ਜ਼ਿੰਦਗੀ ਜੀਣ ਦੇ ਤਰੀਕੇ ਗਲਤ ਹੁੰਦੇ, ਉਹ ਤਾਂ ਸੋਬਰ ਵੀ ਹੁੰਦੇ ਆ। ਜਿਹੜੇ ਨਸ਼ੇੜੀ ਅਮਲੀ ਹੁੰਦੇ, ਉਹ ਤਾਂ ਰੱਬ ਦੇ ਹਰ ਸਾਹ ਨੇੜੇ ਰਹਿੰਦੇ ਆ। ਜਿੰਨੀ ਤੋੜ ਤਰਸ਼, ਜਿੰਨੀ ਤਕਲੀਫ, ਜਿੰਨਾ ਬੋਝ, ਟੈਨਸ਼ਨ ਅਮਲੀ ਨੂੰ ਪੈਂਦੀ ਹੈ, ਡਿਪਰੈਸ਼ਨ ਜਿੰਨੀ ਅਮਲੀ ਨੂੰ ਪੈਂਦੀ ਹੈ ਇੱਕ ਦਿਨ 'ਚ, ਲੱਖਾਂ ਵਾਰ ਉਹ ਭਗਵਾਨ ਨੂੰ ਯਾਦ ਕਰਦਾ। ਸੁੱਤਾ ਪਿਆ ਵੀ ਉਹਦਾ ਦਿਮਾਗ ਚੱਲਦਾ ਤੇ ਪਰਮਾਤਮਾ, ਸਵੇਰ ਨੂੰ ਮੇਰੇ ਨਸ਼ੇ ਦਾ ਜੁਗਾੜ ਕਿਤੇ ਕਰ ਦੇਈਂ, ਨਸ਼ੇ ਦੀ ਪੂਰਤੀ ਕਿਤੇ ਹੋ ਜਾਵੇ। ਜਿੰਨਾ ਨਸ਼ੇੜੀ ਅਮਲੀ ਬੰਦੇ ਪਰਮਾਤਮਾ ਨੂੰ ਯਾਦ ਕਰਦੇ, ਓਨਾ ਮੇਰੇ ਖਿਆਲ ਕੋਈ ਆਮ ਬੰਦਾ ਦੁਨੀਆ ਤੇ ਯਾਦ ਨਹੀਂ ਕਰਦਾ ਹੋਣਾ। ਉਹ ਤਾਂ ਵਿਚਾਰੇ ਆਪਣਾ ਡਰੱਗ ਲੈ ਕੇ, ਪੁਆਇਜ਼ਨ ਲੈ ਕੇ, ਜ਼ਹਿਰ ਲੈ ਕੇ, ਜ਼ਹਿਰੀਲੇ ਪਦਾਰਥ ਲੈ ਕੇ ਆਪਣੇ ਸਰੀਰ ਦਾ ਘਾਣ ਕਰ ਲੈਂਦੇ ਆ, ਆਪਣੇ ਪਰਿਵਾਰ ਦਾ ਸੱਤਿਆਨਾਸ਼ ਕਰ ਲੈਂਦੇ ਆ, ਆਪਣੀ ਜ਼ਿੰਦਗੀ ਦਾ ਸੱਤਿਆਨਾਸ਼ ਕਰ ਲੈਂਦੇ। ਉਹਨੀ ਕਿਸੇ ਦਾ ਕਿਆ ਨੁਕਸਾਨ ਕਰਨਾ? ਉਹਨਾਂ ਨੂੰ ਕਾਹਤੇ ਕੁੱਟਣਾ ਮਾਰਨਾ, ਉਹਨਾਂ ਨਾਲ ਕਾਹਤੇ ਘਿਰਣਾ ਕਰਨੀ? ਉਹਨਾਂ ਨੂੰ ਪਿਆਰ ਕਰਨਾ ਚਾਹੀਦਾ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਉਹਨਾਂ ਨੂੰ ਸਮਾਜਿਕ ਪਰਿਵਾਰਕ ਬਣਨ 'ਚ ਸਾਨੂੰ ਵੀ, ਸਮਾਜ ਦਾ ਵੀ ਅਹਿਮ ਯੋਗਦਾਨ ਹੋਣਾ ਚਾਹੀਦਾ ਵੀ ਅਸੀਂ ਉਹਨਾਂ ਦੀ ਬਿਮਾਰੀ ਤੋਂ, ਉਹਨਾਂ ਤੋਂ ਮੁਸ਼ਕ ਨਾ ਸਾਨੂੰ ਆਵੇ ਵੀ ਸ਼ਰਾਬੀ ਬੰਦਾ ਡਿੱਗਿਆ ਪਿਆ, ਇਹਦੇ ਕੀੜੇ ਪਏ ਹੋਏ, ਇਹਦੇ ਜੂਆਂ ਪਈਆਂ, ਇਹਦੇ ਐਲਰਜੀ ਹੋਈ ਹੋਈ ਹੈ, ਟਾਇਲਟ ਵਿੱਚ ਕਰਦਾ, ਇਹ ਵਾਸ਼ਰੂਮ ਵਿੱਚ ਕਰਦਾ, ਇਹਨੂੰ ਕੁੱਟੋ, ਇਹਨੂੰ ਮਾਰੋ, ਇਹਨੇ ਚੋਰੀ ਕਰ ਲਈ, ਇਹ ਆਹ ਕਰ ਗਿਆ, ਉਹ ਕਰ ਗਿਆ। ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਵੀ ਉਹ ਇਹ ਕੰਮ ਕਰਦਾ ਕਾਹਤੇ। ਨਸ਼ੇੜੀ ਥੋੜ੍ਹਾ ਅਸੀਂ ਰੋਕਣੇ ਜ਼ਿੰਦਗੀ ਜੀਣ ਤੋਂ, ਅਸੀਂ ਨਸ਼ੀਲੇ ਪਦਾਰਥ ਰੋਕਣੇ ਆ ਸਮਾਜ ਨੇ, ਅੱਗੇ ਹੋ ਕੇ, ਇਕੱਠੇ ਹੋ ਕੇ।